ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਸਾਰੇ ਠੀਕ ਹੋਵੋਗੇ।
ਹੁਣ ਵੇਖੋ ਜੀ, ਮੈਂ ਤੇ ਆਲਸੀ ਹੋਣ ਡਈ ਆ, ਪਰ ਰਮਨ ਮੈਨੂੰ ਆਲਸੀ ਨਹੀਂ ਹੋਣ ਦਿੰਦੇ। ਰਮਨ ਮੈਨੂੰ ਕਹਿੰਦੀ ਨਹੀਂ ਨਹੀਂ, ਉਠੋ ਉਠੋ, ਹੁਣ ਆਪਣਾ ਕੰਮ ਸਟਾਰਟ ਕਰੀਏ ਤੇ ਆਪਾਂ ਕਰਨਾ ਆ ਆਪਾਂ ਹਨਾ। ਤੇ ਹੁਣ ਏਦਾਂ ਆ ਜੀ ਵੀ ਤੁਹਾਨੂੰ ਦੱਸਿਆ ਸੀਗਾ ਕਿ ਹੁਣ ਸਭ ਤੋਂ ਪਹਿਲਾਂ ਤੇ ਇਹ ਆ ਵੀ ਧੁੱਪ ਬਹੁਤ ਸੋਹਣੀ ਨਿਕਲਣ ਲੱਗ ਗਈ ਆ ਰਮਨ।
ਹੂੰ।
ਤੇ ਇਹ ਆ ਕਿ ਧੁੱਪ ਨਿਕਲਦੀ ਹੈ ਤੇ ਫਿਰ ਕੋਈ ਕੰਮ ਕਰਨ ਨੂੰ ਜੀ ਵੀ ਕਰਦਾ ਆ, ਤੁਹਾਨੂੰ ਪਤਾ ਉਹ ਠੰਡ ਵਿੱਚ ਨਾ ਐਵੇਂ ਹੱਥਾਂ ਨੂੰ ਵੀ ਠੰਡ ਲੱਗੀ ਜਾਂਦੀ ਆ ਤੇ ਐਵੇਂ ਰਜਾਈ ਘੁੱਟੀ ਜਾਈਦੀ ਬਹਿ ਕੇ ਦਿਨੇ ਵੀ ਹਨਾ।
ਨਾ ਨਿਕਲਿਆ ਜਾਂਦਾ, ਨਾ ਕੋਈ ਕੰਮ ਹੁੰਦਾ ਸੀ, ਤੇ ਚਲੋ ਹੁਣ ਕੰਟੀਨਿਊ ਕੰਮ ਕਰਨ ਦੇ।
ਹਾਂ, ਨਾ ਕੋਈ ਕੰਮ ਹੁੰਦਾ ਸੀਗਾ। ਤੇ ਹੁਣ ਏਦਾਂ ਆ ਜੀ, ਅੱਜ ਇੱਕ ਤਾਂ ਰਮਨ ਕਹਿੰਦੀ ਕਿ ਮੇਰੀ ਦੀਦੀ ਬਾਹਾਂ ਦੇ ਸੂਟ ਇਹਨੇ ਕਟਿੰਗ ਕੀਤਾ ਸੀਗਾ, ਸ਼ਾਇਦ ਕਰਵਾਇਆ ਸੀਗਾ, ਪਤਾ ਨੀ ਕੀ ਸੀਗਾ, ਸਟਿਚ ਕਰਨ ਦਿੱਤਾ ਸੀ ਤੇ ਲੜ ਕੇ ਆਪਣੀ ਟੇਲਰ ਨਾਲ ਸੂਟ ਚੁੱਕ ਲਿਆਈ ਆ।
ਸਟਿਚ ਕਰਨਾ ਦਿੱਤਾ ਸੀਗਾ ਤੇ ਉਹ ਥੋੜਾ ਜਿਹਾ ਹੈਗਾ ਵਾ।
ਇੱਕ ਲੜਾਕੀ ਹੋ ਗਈ ਬਹੁਤ ਜ਼ਿਆਦਾ, ਤੁਹਾਨੂੰ ਦੱਸੀਏ ਸਾਰਿਆਂ ਨੂੰ ਕਿ ਲੜਦੀ ਬਹੁਤ ਜ਼ਿਆਦਾ ਸਾਰਿਆਂ ਨਾਲ, ਤੇ ਮੇਰੇ ਨਾਲ ਵੀ ਲੜਦੀ ਆ। ਤੇ ਉਹ ਆਪਣੀ ਟੇਲਰ ਨਾਲ ਲੜ ਕੇ ਸੂਟ ਚੁੱਕ ਲਿਆਈ ਤੇ ਉਹਦੀਆਂ ਬਾਹਾਂ ਲੱਗਣ ਵਾਲੀਆਂ, ਤੇ ਮੈਨੂੰ ਕਹਿੰਦੀ ਦੀਦੀ ਹੁਣ ਤੁਸੀਂ ਮੈਨੂੰ ਨਾ ਉਹਦੀਆਂ ਬਾਹਾਂ ਕਟਿੰਗ ਕਰਕੇ ਦਿਓ ਤੇ ਮੈਂ ਬਾਹਾਂ ਲਾਉਣੀਆਂ ਹਨਾ। ਫਿਰ ਮੈਂ ਕਿਹਾ ਤੇਰੀ ਬਾਹਾਂ ਦੀ ਕਟਿੰਗ ਬਾਅਦ ਚ ਕਰਦੇ ਆ, ਤੇ ਪਹਿਲਾਂ ਅਸੀਂ ਇੱਕ ਛੋਟਾ ਜਿਹਾ ਵਲੌਗ ਬਣਾਈਏ। ਤੇ ਵਲੌਗ ਵੇਖੋ ਜੀ ਕੀ ਆ ਜੀ, ਮੈਂ ਕਰ ਏਦਾਂ ਆ ਵੀ ਮੈਂ ਆਹ ਹੀ ਡੱਬਾ ਪੂਰਾ ਅਚਾਰ ਦਾ ਭਰ ਕੇ ਪਾਇਆ ਸੀਗਾ, ਤੇ ਇਹਦੇ ਵਰਗੀ ਕੋਈ ਸਹੇਲੀ ਭੈਣ ਆਈ ਤੇ ਉਹ ਕਹਿੰਦੀ ਤੁਹਾਡਾ ਅਚਾਰ ਬੜਾ ਵਧੀਆ ਲੱਗਣ ਡਿਆ ਆ, ਤੇ ਉਹ ਪੂਰਾ ਮਤਲਬ ਅਸੀਂ ਤੁਹਾਡਾ ਅਚਾਰ ਚੁੱਕ ਕੇ ਲੈ ਜਾਣਾ ਹਨਾ।
ਅਚਾਰ ਬਣਾਉਣ ਲੱਗੇ।
ਫਿਰ ਉਹਨੇ ਮੈਨੂੰ ਇੰਨੀ ਗੱਲ ਕਹਿ ਤੀ ਤੇ ਫਿਰ ਤੁਹਾਨੂੰ ਪਤਾ ਹੁਣ ਉਹ ਕੀ ਆਂਦੇ ਸ਼ਰਮ ਸ਼ਰਮੀ ਮੈਨੂੰ ਅਚਾਰ ਦੇਣਾ ਪਿਆ ਉਹਨੂੰ। ਮੈਂ ਸਾਰਾ ਹੀ ਡੱਬਾ ਖਾਲੀ ਕਰਕੇ ਮੈਂ ਉਹਨੂੰ ਦੇਤਾ, ਸਿਰਫ ਮੈਂ ਇੰਨਾ ਕੁ ਅਚਾਰ ਰੱਖਿਆ ਸੀ ਤੇ ਉਹ ਮੇਰਾ ਖਤਮ ਹੋ ਗਿਆ, ਹੁਣ ਹੈ ਨਹੀਂ ਹੁਣ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਸਮਾਨ ਲਿਆਓ ਤੇ ਅਸੀਂ ਅਚਾਰ ਪਾਈਏ। ਤੇ ਹੁਣ ਅਸੀਂ ਲਿਆਂਦਾ ਆ ਜੀ, ਦੇਖੋ ਗਲਗਲਾਂ ਤੇ ਸੁਹਾਂਜਣਾ, ਠੀਕ ਹੈ ਜੀ, ਸੁਹਾਂਜਣਾ ਦਾ ਅਚਾਰ ਇਹ ਸਵਾਦ ਬਹੁਤ ਲੱਗਦਾ ਮੈਨੂੰ, ਸੁਹਾਂਜਣਾ ਅਚਾਰ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਅਦਰਕ ਵਗੈਰਾ ਤੇ ਮਿਰਚਾਂ ਤੇ ਦੂਜੀਆਂ ਖਾਸ ਕਰਕੇ ਆ ਮੋਟੀ ਵਾਲੀਆਂ ਮਿਰਚਾਂ ਬਹੁਤ ਵਧੀਆ।
ਆਹ ਤਾਂ ਇਹਦਾ ਅਚਾਰ ਤਾਂ ਮੈਂ ਵੇਖਿਆ ਵੀ ਨਹੀਂ ਕਿੱਦਾਂ ਦਾ ਹੁੰਦਾ ਉਹ।
ਇਹ ਤੈਨੂੰ ਕੀ ਲੱਗਣ ਡਿਆ, ਮੂਲੀਆਂ ਅਚਾਰ ਪਾਉਣ ਲੱਗੀ ਮੈਂ?
ਮੈਂ ਧਿਆਨ ਹੀ ਨਹੀਂ ਮਾਰਿਆ।
ਮੂਲੀਆਂ ਨਹੀਂ, ਇਹ ਸੁਹਾਂਜਣਾ ਆ, ਠੀਕ ਹੈ, ਇਹਨੂੰ ਬੋਲਦੇ ਸੁਹਾਂਜਣਾ, ਉਹਦਾ ਅਚਾਰ ਪਾਉਣਾ ਆ। ਤੇ ਇਹ ਅਚਾਰ ਸਵਾਦ ਵੀ ਬਹੁਤ ਲੱਗਦਾ, ਤੈਨੂੰ ਬਣਾ ਕੇ ਤੇ ਜਦੋਂ ਬਣ ਜਾਊਗਾ ਫਿਰ ਮੈਂ ਤੈਨੂੰ ਦਊਂਗੀ, ਠੀਕ ਹੈ।
ਉਹ ਤਾਂ ਮੈਂ ਲੈ ਹੀ ਜਾਣਾ।
ਆਹੋ, ਤੇ ਲਾਈ ਜਾਣਾ ਕਹਿ ਮੈਂ।
ਉਹ ਤੇ ਲੈ ਹੀ ਜਾਣਾ।
ਨਹੀਂ, ਹੁਣ ਮੈਨੂੰ ਆਪਣਾ ਡੱਬਾ ਲਗਾ ਕੇ ਰੱਖਣਾ ਪੈਣਾ ਹੁਣ। ਹੁਣ ਮੈਂ ਪੂਰਾ ਇਹਨੂੰ ਪਾ ਕੇ ਤੇ ਮੈਂ ਸਾਈਡ ਤੇ ਬਣਾ ਲੈਣਾ। ਇੱਕ
ਜਿੱਥੇ ਵੀ ਰੱਖ ਲਓਗੇ ਅਸੀਂ ਲੱਭ ਕੇ ਲੈ ਹੀ ਜਾਣਾ।
ਇੱਕ ਇੱਕ ਸਾਹਮਣੇ ਕਿਚਨ ਦੇ ਹੈ, ਜਿਹੜੀ ਓਪਨ ਕਿਚਨ ਹੁੰਦੀ ਹੈ ਨਾ, ਇਹਦੇ ਹੁੰਦੇ ਪੰਗੇ ਜੇ, ਮੈਂ ਤੁਹਾਨੂੰ ਦੱਸਾਂ। ਦਰਵਾਜ਼ੇ ਵਾਲੀ ਕਿਚਨ ਰੱਖਣੀ ਚਾਹੀਦੀ ਹੈ ਹਨਾ, ਉਹ ਸਾਹਮਣੇ ਵਾਲੀ ਚੀਜ਼ ਵਾ ਹਨਾ, ਕੋਈ ਵੀ ਚੀਜ਼ ਸਾਹਮਣੇ ਸਾਹਮਣੇ ਦੇਦਾ, ਸਹੀ ਗੱਲ ਆ ਹਨਾ।
ਸਾਰਾ ਕੁਝ ਸਾਹਮਣੇ ਸਾਹਮਣੇ ਦਿਖਦਾ ਵਾ।
ਤੇ ਹੁਣ ਏਦਾਂ ਵੀ ਚਲੋ ਇਹਦਾ ਹੱਸੀ ਮਜ਼ਾਕ ਹੈ ਵੀ ਕੋਈ ਗੱਲ ਨਹੀਂ ਆ, ਫਿਰ ਕੀ ਜੇ ਕਿਸੇ ਨੂੰ ਕੋਈ ਚੀਜ਼ ਚੰਗੀ ਲੱਗੀ ਤੇ ਕਿਸੇ ਨੇ ਮਾਣ ਨਾਲ ਕਹਿ ਤਾ ਤੇ ਵਧੀਆ ਲੱਗਦਾ ਹੈ, ਚਲੋ ਆਪ ਨੂੰ ਵੀ ਵਧੀਆ ਲੱਗਦਾ ਆ ਹਨਾ। ਮੈਂ ਬੜੇ ਦਿਨਾਂ ਦੀ ਕਹਿ ਰਹੀ ਸਰਪੰਚ ਸਾਹਿਬ ਨੂੰ ਕਿ ਲਿਆਓ ਲਿਆਓ ਤੇ ਪਾਈਏ, ਤੇ ਉਹ ਏਦਾਂ ਹੀ ਬਸ ਅੱਜ ਲਿਆਉਣਾ ਕੱਲ੍ਹ ਲਿਆਉਣਾ, ਡਿਊਟੀ ਕਾਫੀ ਦਿਨਾਂ ਬਾਅਦ ਗਏ ਤੇ ਹੁਣ ਬਾਅਦ ਵਿੱਚ ਲਿਆਂਦੀ।
ਨਾ
ਤੇ ਨਹੀਂ, ਗੈਸ ਅਜੇ ਬੰਦ ਹੀ ਰਹਿਣ ਦੇ, ਕਿਉਂਕਿ ਅਜੇ ਮੈਂ ਉਹ ਸੁਹਾਂਜਣਾ ਛਿੱਲਣੀਆਂ ਵੀ ਆ ਤੇ ਉਹਨਾਂ ਨੂੰ ਕਟਿੰਗ ਕਰਨਾ ਵਾ, ਅਦਰਕ ਵੀ ਅਜੇ ਮੈਂ ਕੱਟ ਕਰਨਾ ਆ। ਤੇ ਇਦਾਂ ਆ ਜੀ, ਬਾਹਰ ਨਾ ਉਹ ਮਿਸਤਰੀ ਲੱਗਾ ਗ੍ਰਾਈਂਡਰ ਚਲਾਉਣ ਡਿਆ ਤੇ ਆਵਾਜ਼ ਉਹਦੀ ਬਹੁਤ ਜ਼ਿਆਦਾ ਆਉਣ ਡਈ ਆ। ਵੈਸੇ ਮਾਈਕ ਲਾਏ ਆ, ਪਰ ਆਵਾਜ਼ ਤੇ ਤੁਹਾਨੂੰ ਨਹੀਂ ਪ੍ਰੋਬਲਮ ਆਊਗੀ। ਤੇ ਇਦਾਂ ਆ ਵੀ ਦੋ ਤਿੰਨ ਦਿਨ ਦਾ ਰਹਿ ਗਿਆ ਬਸ ਕੰਮ, ਫੇਰ ਕੰਪਲੀਟ ਹੋ ਜਾਣਾ ਆ, ਫਿਰ ਅਸੀਂ ਵਿਹਲੇ ਹੋ ਜਾਣਾ ਆ, ਫੇਰ ਅਸੀਂ ਬਸ ਇਸੇ ਕੰਮ ਨਹੀਂ ਆ। ਤੇ ਹੁਣ ਇਦਾਂ ਆ ਵੀ ਮੈਂ ਮੇਰੇ ਭਾਜੀ, ਮਤਲਬ ਮੇਰੇ ਜੀਜਾ ਜੀ, ਉਹ ਬਾਹਰੋਂ ਆਏ ਆ ਕਾਫੀ ਟਾਈਮ ਸਾਲਾਂ ਬਾਅਦ, ਤੇ ਉਹਨਾਂ ਆਉਣਾ ਸੀਗਾ। ਤੇ ਹੁਣ ਮੈਂ ਇਹਨਾਂ ਮਿਸਤਰੀ ਨੂੰ ਕਹਿਣ ਡਈ ਆ ਵੀ ਛੇਤੀ ਛੇਤੀ ਖਲਾਰਾ ਸਾਂਭ ਦੋ ਤੇ ਮੈਂ ਸਫਾਈਆਂ ਕਰ ਲਾਂ। ਪਰ ਹੁਣ ਪਤਾ ਨਹੀਂ, ਵੇਖੋ ਮੈਨੂੰ ਤਾਂ ਲੱਗਦਾ ਕਿ ਉਹ ਵਿਚਾਰੇ ਵੀ ਲੱਗਦਾ ਖਲਾਰੇ ਵਿੱਚ ਹੀ ਹੋ ਕੇ ਚਲ ਜਾਣੇ ਆ ਤੇ ਖਲਾਰਾ ਸਾਡੇ ਘਰ ਏਦਾਂ ਹੀ ਰਹਿਣਾ ਆ। ਤੇ ਮੈਂ ਮਖੌਲ ਕਰਨ ਡਈ ਸੀ ਅੱਗੇ ਹੀ, ਮੈਂ ਕਿਹਾ ਜਿੱਦਣ ਤੁਸੀਂ ਗਏ ਮੈਂ ਤਾਂ ਪਾਣੀ ਤਰੌਂਕਣਾ ਪੂਰੇ ਘਰ ਵਿੱਚ, ਤੇ ਸ਼ੁਕਰ ਹੈ ਕਿਤੇ ਤੁਸੀਂ ਪਤਾ ਨੀ ਤਿੰਨ ਮਹੀਨੇ ਹੋ ਗਏ ਆ ਇਹਨਾਂ ਨੂੰ ਵਾੜਿਆਂ ਨੂੰ।
ਮਿਸਤਰੀਆਂ ਦਾ ਖਲਾਰਾ ਵਾਧੂ ਹੋ ਜਾਂਦਾ ਨਾ।
ਹਾਂ, ਤਿੰਨ ਮਹੀਨੇ ਹੋ ਗਏ ਵਾੜਿਆਂ ਨੂੰ ਤੇ ਨਿਕਲਣ ਦਾ ਨਾਂ ਹੀ ਨਹੀਂ ਲੈਣ ਦੇ, ਕੋਈ ਨਾ ਕੋਈ ਨਵਾਂ ਹੀ ਪੰਗਾ ਜਿਹਾ ਪਾ ਕੇ। ਹੁਣ ਤੇਰੇ ਸਾਹਮਣੇ ਵੇਲਾ ਕਿੰਨੀਆਂ ਗਲਤੀਆਂ ਕੀਤੀਆਂ ਹਨਾ। ਇਸ ਕਰਕੇ ਇਹਨਾਂ ਦੇ ਪਿੱਛੇ ਜ਼ਿਆਦਾ ਸਭ ਤੋਂ ਹੁੰਦਾ ਕਿ ਇਹਨਾਂ ਦੇ ਪਿੱਛੇ ਨਾ ਨਾ ਰਹੋ ਤੇ ਬਹੁਤ ਜ਼ਿਆਦਾ ਕੰਮ ਖਰਾਬ ਕਰ ਦਿੰਦੇ ਆ। ਤੇ ਮੈਨੂੰ ਹੁੰਦਾ ਵਾ ਕਿ ਨਹੀਂ, ਇਹਨਾਂ ਦੇ ਪਿੱਛੇ ਪਿੱਛੇ ਰਹਿ ਕੇ ਮੈਨੂੰ ਉਹਨਾਂ ਦਾ ਥੋੜਾ ਧਿਆਨ ਰੱਖ।
ਹਾਂ, ਤੁਸੀਂ ਪਰ ਬਹੁਤਾ ਜ਼ਿਆਦਾ ਧਿਆਨ ਦਿੰਦੇ ਜੇ ਬਰੀਕੀ ਬਰੀਕੀ ਦਾ।
ਪਰ ਰਮਨ ਕੀ ਕਰਾਂ, ਹੁਣ ਲੱਖਾਂ ਲੱਗਣ ਡਏ ਆ।
ਮੈਨੂੰ ਨੌਲੇਜ ਆਉਂਦੀ ਵੇਖ ਕੇ ਦੀਦੀ ਵੱਲੋਂ ਕਿ ਹਾਂ ਬਈ ਏਦਾਂ ਜਦੋਂ ਕੱਲ ਨੂੰ ਟਾਈਲਾਂ ਮੈਂ ਵੀ ਲਵਾਉਂਗੀ, ਫਿਰ ਮੈਨੂੰ ਵੀ ਨੌਲੇਜ ਆ ਜਾਊਗੀ ਕਿ ਹਾਂ ਬਈ ਆਹ ਕੰਮ ਏਦਾਂ ਹੁੰਦੇ ਆ।
ਇਹ ਮੈਨੂੰ ਅੱਗੇ ਕਹਿੰਦੀ, ਦੀਦੀ ਮੈਂ ਤੁਹਾਡੇ ਤੋਂ ਬੜਾ ਕੁਝ ਸਿੱਖਦੀ ਆ। ਮੈਂ ਸਿੱਖੀ ਚੱਲ, ਸਿੱਖੀ ਚੱਲ, ਤੈਨੂੰ ਆਪੇ ਪਤਾ ਲੱਗ ਜਾਣਾ ਹੌਲੀ ਹੌਲੀ ਕਿੱਦਾਂ ਹੁੰਦਾ ਵਾ ਹਨਾ, ਤੇ ਕੀ ਕੀ ਗਲਤੀਆਂ ਹੁੰਦੀਆਂ। ਚਲੋ ਵੇਖੋ, ਕੋਈ ਵੀ ਇਨਸਾਨ ਹੈ, ਗਲਤੀਆਂ ਦਾ ਪੁਤਲਾ ਹੀ ਆ, ਆਪਾਂ ਇਹ ਨਹੀਂ ਕਹਿੰਦੇ ਤੇ ਪਰ ਚਲੋ ਫਿਰ ਵੀ ਆਪ ਨੂੰ ਵੀ ਇਹ ਹੁੰਦਾ ਵਾ ਕਿ ਨਹੀਂ ਪੈਸੇ ਲੱਗੇ ਆ ਤੇ ਚਲੋ ਚੀਜ਼ ਵਧੀਆ ਹੀ ਬਣੇ ਤੇ ਫੇਰ ਹੀ ਹੁੰਦਾ ਵਾ ਹਨਾ। ਬਾਕੀ ਵੈਸੇ ਸਾਡੇ ਜਿਹੜਾ ਟਾਈਲਾਂ ਲਾਈਆਂ ਵਾ ਜਿੰਨੇ, ਉਹ ਬਹੁਤ ਹੀ ਚੰਗਾ ਬੰਦਾ ਆ, ਬਹੁਤ ਜ਼ਿਆਦਾ।
ਉਹ ਵਿਚਾਰਾ ਮਿੰਟ ਚ ਮੰਨ ਜਾਂਦਾ ਕਿ ਹਾਂ ਬਈ ਮੇਰੇ ਕੋਲ ਆਹ ਗਲਤੀ ਹੋਈ ਆ।
ਹਾਂ, ਨਹੀਂ ਉਹ ਜਿਸ ਤਰ੍ਹਾਂ ਨਾ ਮਤਲਬ ਉਹ ਏਦਾਂ ਲੱਗਦਾ ਵਾ ਜਿੱਦਾਂ ਆਪਣੇ ਪਰਿਵਾਰਕ ਮੈਂਬਰ ਹੁੰਦਾ, ਕਿਉਂਕਿ ਸਾਡੇ ਉੱਪਰ ਵਾਲੇ ਸਾਡੇ ਉੱਪਰ ਵਾਲੇ ਪੋਰਸ਼ਨ 'ਚ ਵੀ ਉਹਨੇ ਲਾਈਆਂ ਸੀਗੀਆਂ ਅੱਜ ਤੋਂ ਤਿੰਨ ਸਾਲ ਪਹਿਲਾਂ। ਤੇ ਤੁਹਾਨੂੰ ਦੱਸਿਆ ਕਿ ਥੱਲੇ ਆਪਾਂ ਟਾਈਲਾਂ ਲਵਾਈਆਂ ਨਹੀਂ ਸੀਗੀਆਂ, ਤੇ ਥੱਲੇ ਸਾਡੀ ਭਰਤੀ ਕਾਫੀ ਸੀਗੀ, ਛੇ ਫੁੱਟ ਭਰਤੀ ਸੀਗੀ, ਤੇ ਤਾਂ ਕਰਕੇ ਫਰਸ਼ ਸਾਡਾ ਕਾਫੀ ਬਹਿੰਦਾ ਸੀਗਾ ਤੇ ਕਿੰਨਾ ਫਰਸ਼ ਬੈਠਾ ਆ। ਚਲੋ ਮੈਂ ਤੇ ਕਹਿੰਦੀ ਕਿ ਵਧੀਆ ਆ, ਇਹ ਅਣਗਹਿਲੀ ਕਰਨੀ ਵੀ ਨਹੀਂ ਚਾਹੀਦੀ। ਜਿਹੜਾ ਜਿਹੜਾ ਵੀ ਕੋਠੀ ਪਾਉਂਦਾ ਉਸੇ ਟਾਈਮ ਟਾਈਲਾਂ ਕਦੀ ਵੀ ਨਾ ਲਾਓ, ਕਿਉਂਕਿ ਫਰਸ਼ ਬਹੁਤ ਜ਼ਿਆਦਾ ਬਹਿੰਦਾ ਆ, ਮੁੜ ਕੇ ਫਿਰ ਨੁਕਸਾਨ ਹੁੰਦਾ ਆ। ਤੇ ਹੁਣ ਸਾਨੂੰ ਇਦਾਂ ਦਾ ਕੁਛ ਨਹੀਂ ਹੈਗਾ, ਹੁਣ ਸਿਰਫ ਅਸੀਂ ਵਿਹੜਾ ਛੱਡ ਦਿੱਤਾ ਆ ਆਪਣਾ, ਵਿਹੜੇ 'ਚ ਅਸੀਂ ਨਹੀਂ ਟਾਈਲਾਂ ਲਾਈਆਂ ਕਿਉਂਕਿ ਸਾਡਾ ਵਿਹੜਾ ਤਕਰੀਬਨ ਅਜੇ ਵੀ ਥੋੜਾ ਏਦਾਂ ਲੱਗਦਾ ਆ ਕਿ ਬਹਿੰਦਾ ਆ, ਤਾਂ ਕਰਕੇ ਅਸੀਂ ਕਿਹਾ ਚਲੋ ਇੱਥੇ ਸਾਲ ਰੋਕ ਕੇ ਹੋਰ ਲਾ ਦਾਂਗੇ। ਬਾਕੀ ਅੰਦਰ ਸਾਡਾ ਸਾਰਾ ਕੰਪਲੀਟ ਹੋ ਗਿਆ ਆ ਤੇ ਹੋਰ ਬਸ ਦੋ ਚਾਰ ਦਿਨ ਆ, ਫਿਰ ਅਸੀਂ ਸਾਫ਼ ਸਫਾਈ ਕਰਕੇ ਤੇ ਪੇਂਟ ਵਾਲੇ ਵੀ ਨਾਲ ਲਾ ਕੇ ਤੇ ਫਿਰ ਸਾਰਾ ਤੁਹਾਨੂੰ ਵਿਖਾਉਂਗੀ ਵੀ ਹੁਣ ਫਿਰ ਹੋਮ ਟੂਰ ਕਰਾਉਂਗੀ।
ਫਿਰ ਹੋਮ ਟੂਰ ਹੋ ਜਾਊਗਾ ਨਾ ਇੱਕ ਘਰ ਦਾ।
ਫਿਰ ਮੇਰਾ ਫਰਨੀਚਰ ਰਹਿ ਜਾਣਾ ਨਾ।
ਫਿਰ ਅਜੇ ਮੇਰਾ ਫਰਨੀਚਰ ਲਿਆਉਣ ਵਾਲਾ ਆ, ਫਿਰ ਸੋਫਾ ਵਗੈਰਾ ਬਣਾਵਾਂਗੇ, ਬੈੱਡ ਲਿਆਉਣ ਵਾਲਾ ਆ, ਕਿੰਨਾ ਕੁਛ ਹੀ ਕਰਨ ਵਾਲਾ। ਪਰ ਚਲੋ ਜੋ ਜੋ ਨਾਲ ਨਾਲ, ਹਾਂ ਜੋ ਜੋ ਨਾਲ ਨਹੀਂ ਮੁੱਕਦਾ, ਸਹੀ ਗੱਲ, ਜੋ ਜੋ ਵੀ ਕਰਾਵਾਂਗੇ ਨਾਲ ਨਾਲ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ।
ਫੇਰ ਤਾਂ ਹੌਲੀ ਹੌਲੀ ਹੁੰਦਾ ਹੀ ਰਹਿੰਦਾ ਵਾ, ਉਹ ਕੰਮ ਤਾਂ ਕਦੀ ਮੁੱਕਦਾ ਹੀ ਨਹੀਂ ਕੋਈ।
ਤੇ ਬਾਕੀ ਤੁਸੀਂ ਏਦਾਂ ਹੀ ਜਿੰਨਾ ਚਿਰ ਇਹ ਵੀਡੀਓ ਨਹੀਂ ਬਣਾਉਂਦੇ ਸਾਡੇ ਵਲੋਗਾਂ ਨੂੰ ਪਿਆਰ ਦਿਓ। ਤੇ ਹੁਣ ਏਦਾਂ ਆ ਜੀ, ਅਹ ਗਲਗਲਾਂ ਲਈਆਂ ਮੈਂ ਕੱਟ ਸਾਰੀਆਂ, ਗਲਗਲਾਂ ਰਮਨ ਗਲੀ ਆਵੇ ਕਿੱਡੀ ਮੋਟੀ ਗਲਗਲ ਆ। ਵੇਖੋ ਜਦੋਂ ਬੰਦੇ ਲਿਆਉਂਦੇ ਆ ਨਾ ਸਮਾਨ ਹਨਾ, ਤੇ ਦੁਕਾਨਾਂ ਵਾਲੇ ਜੋ ਵੀ ਹੁੰਦਾ ਗਲਾ ਗਲਾ ਸੁੱਟ ਦਿੰਦੇ ਆ।
ਕੱਟ ਕੇ ਵੇਖੋ।
ਆਹ ਪੂਰੀ ਗਲਗਲ ਗਲੀ ਆ, ਪੂਰੀ ਪਿਲ ਪਿਲ ਕਰਨ ਡਈ। ਮੈਂ ਕੱਟ ਕੇ ਦੇਖਣ ਲੱਗੀ ਆ, ਪਰ ਮੈਨੂੰ ਲੱਗਦਾ ਵੀ ਖਰਾਬ ਆ, ਨਹੀਂ ਪਾਵਾਂਗੀ।
ਸਹੀ ਗੱਲ ਹੈ।
ਹਾਂ ਖਰਾਬ ਹੀ ਹੈ, ਪੁੱਲ ਪੁੱਲੀ ਜਿਹੀ ਹੋਈ ਹੈ ਨਾ।
ਬਾਅਦ ਚ ਅਚਾਰ ਨਾ ਖਰਾਬ ਹੋ ਜੇ।
ਹਾਂ ਮੇਰਾ ਤਾਂ ਨਹੀਂ ਪਾਵਾਂਗੇ ਇਹਨੂੰ ਹਨਾ ਆਪਾਂ, ਸਾਈਡ ਤੇ ਰਹਿਣ ਦੇ।
ਰਹਿਣ ਦੋ।
ਤੇ ਆਹ ਸੁਹਾਂਜਣਾ ਜੀ, ਇਹਨਾਂ ਨੂੰ ਪਹਿਲਾਂ ਛਿੱਲ ਲੈਣਾ ਆ, ਏਦਾਂ ਪਹਿਲਾਂ ਛਿੱਲ, ਮੈਂ ਛਿੱਲਦੀ ਆ ਬਾਅਦ ਚ ਏਦਾਂ ਕੱਟ ਲੈਣੇ ਆ। ਤੇ ਕਈ ਛਿੱਲ ਕੇ ਕੱਟਦੇ ਆ ਤੇ ਕਈ ਕੱਟ ਕੇ ਛਿੱਲਦੇ ਆ। ਹਾਂਜੀ ਵੇਖੋ ਜੀ, ਹੁਣ ਅਸੀਂ ਅਚਾਰ ਦੀ ਤਿਆਰੀ ਕਰ ਲਈ ਹੈ ਤੇ ਸਾਡੇ ਉਸਤਾਦ ਹੁਣੀ ਆ ਗਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਤਾਂ ਹੀ ਕਹਿੰਦੇ ਉਸਤਾਦ ਹੁਣੀ ਆ ਗਏ ਆ। ਤੇ ਉਸਤਾਦ ਨਹੀਂ, ਉਸਤਾਦ ਜੀ ਨੂੰ ਪਤਾ ਆ ਵੀ ਮੇਰੀ ਨੂੰਹ ਨੇ ਪਾ ਲੈਣਾ ਵਾ।
ਹੁਣ ਉਸਤਾਦ ਜੀ ਦੱਸਣਗੇ ਕਿ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਇਹ ਇਹ ਆ ਕਿ ਜਦੋਂ ਦੀ ਮੈਂ ਆਈ ਆ, ਮੰਮੀ ਨੇ ਸਾਰੀਆਂ ਜ਼ਿੰਮੇਵਾਰੀਆਂ ਛੱਡੀਆਂ ਹੋਈਆਂ ਵਾ, ਅਚਾਰ ਚੂਰ ਪਾਉਣੇ ਜਾਂ ਕੁਛ ਵੀ ਏਦਾਂ ਦਾ ਸਾਗ ਬਣਾਉਣਾ ਹਨਾ। ਚਲ ਪੀਣ ਤੇ ਵੈਸੇ ਹੁਣ ਕਰੀਦਾ ਹੀ ਨਹੀਂ ਕਿਉਂਕਿ ਉਹ ਚੱਕੀਆਂ ਤੇ ਹੋ ਜਾਂਦਾ ਵਾ। ਤੇ ਜਦੋਂ ਦੀ ਮੈਂ ਵਿਆਹ ਕੇ ਆਈ ਆ, ਮੰਮੀ ਨੇ ਕੋਈ ਟੈਨਸ਼ਨ ਨਹੀਂ ਲੈਂਦੇ, ਕੋਈ ਅਚਾਰ ਜਿੰਨਾ ਜੋੜਾ ਵੀ ਅਚਾਰ ਹੋਏ ਮੰਮੀ ਨੂੰ ਪਤਾ ਹੁੰਦਾ ਰਾਜ ਨੇ ਪਾਉਣਾ, ਇਹਨੇ ਪਾ ਹੀ ਲੈਣਾ ਵਾ। ਤੇ ਹੁਣ ਮੰਮੀ ਅੱਜ ਆਪਾਂ ਪਾਉਣ ਲੱਗੇ ਆ ਸੁਹਾਂਜਣਾ ਦਾ ਅਚਾਰ।
ਗੱਲ ਸੁਣੋ, ਨਾਲੇ ਟੈਨਸ਼ਨ ਲਓ ਕਿ ਮੈਂ ਅਚਾਰ ਪਾਉਣਾ, ਮੈਂ ਆਹ ਕਰਨਾ, ਮੈਂ ਉੱਤੋਂ ਨਾ ਆਵੇ ਤੇ ਨਹੀਂ ਜੀ ਆਹ ਤੇ ਚੰਗਾ ਨਹੀਂ ਕੀਤਾ ਹਨਾ, ਆਹ ਤਾਂ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਕਰਨਾ ਹੀ ਉਹਨੂੰ ਚੰਗਾ ਨਹੀਂ, ਉਹਨੂੰ ਕਹੋ ਕਿ ਤੂੰ ਬਣਾ ਕੁੜੀਏ, ਸਾਨੂੰ ਤੇ ਗੱਲ ਖਤਮ।
ਆਹ ਤਾਂ ਆਹ ਨਾਲੇ ਹੀ ਖਾਂਦੇ ਆ ਹਨਾ, ਅਸੀਂ ਖਾਂਦੇ ਆ।
ਹਾਂ ਬਸ ਬਸ।
ਹਾਂਜੀ, ਛਿੱਲ ਕੇ ਧੋ ਕੇ ਤੇ ਮੈਂ ਧੁੱਪੇ ਰੱਖੀਆਂ ਹੋਈਆਂ ਸੀਗੀਆਂ, ਧੁੱਪੇ ਰੱਖ ਕੇ ਤੇ ਹੁਣ ਮੈਂ ਇਹਨਾਂ ਨੂੰ ਏਦਾਂ ਲੰਬਾ ਲੰਬਾ ਕੱਟ ਲਿਆ ਦੇਖੋ, ਠੀਕ ਹੈ ਜੀ। ਇਹ ਇੱਕ ਮੂਲੀ ਟਾਈਪ ਹੁੰਦੀ ਹੈ, ਪਰ ਥੋੜੀ ਇਹ ਮੂਲੀ ਸੌਫਟ ਹੁੰਦੀ ਹੈ, ਹਾਰਡ ਹੁੰਦੀ ਹੈ ਪੂਰੀ, ਠੀਕ ਹੈ। ਇਹ ਮੈਂ ਕੱਟ ਲਈ ਤੇ ਅਦਰਕ ਵੀ ਛਿੱਲ ਕੇ ਧੋ ਕੇ ਤੇ ਦੇਖੋ ਇਹ ਮੈਂ ਕੱਟ ਲਿਆ ਆ। ਤੇ ਗੱਲ ਤੁਹਾਨੂੰ ਪਤਾ ਇਹ ਤੁਹਾਡੇ ਸਾਹਮਣੇ ਪਹਿਲਾਂ ਗੱਲ ਕਰਦੇ ਕਰਦੇ ਤੁਹਾਡੇ ਨਾਲ ਕੱਟ ਲਿਆ ਸੀ। ਤੇ ਮਿਰਚਾਂ ਲੰਬੀਆਂ ਵਾਲੀਆਂ ਇਹ ਦੋ ਤਿੰਨ ਤਰ੍ਹਾਂ ਪੈ ਜਾਂਦੀਆਂ ਆ, ਪਰ ਮੈਂ ਇਹਨੂੰ ਫਿਲਹਾਲ ਇਦਾਂ ਦਾ ਭਰ ਕੇ ਨਹੀਂ ਪਾਵਾਂਗੀ ਕਿਉਂਕਿ ਇਹ ਐਸੇ ਅਚਾਰ ਵਿੱਚ ਤਾਂ ਸਾਗ ਵਗੈਰਾ ਨਾਲ, ਸ਼ਲਗਮਾਂ ਵਗੈਰਾ ਨਾਲ ਇਦਾਂ ਹੀ ਜ਼ਿਆਦਾ ਸਵਾਦ ਲੱਗਦੀਆਂ, ਭਰ ਕੇ ਮੈਂ ਨਹੀਂ ਇਹਨਾਂ ਨੂੰ ਪਾਉਣਾ। ਇਹਨਾਂ ਜਸਟ ਮੈਂ ਇੱਕੋ ਇੱਕੋ ਕੱਟ ਦਿੱਤਾ ਆ। ਦੇਖੋ ਇਹਨਾਂ ਮੈਂ ਸਾਰੀਆਂ ਨੂੰ ਇਦਾਂ ਕੱਟ ਲਿਆ ਆ। ਦੇਖੋ ਹੈ ਬਹੁਤ ਵਧੀਆ ਆ, ਬਹੁਤ ਲੰਬੀਆਂ ਲੰਬੀਆਂ ਹੁੰਦੀਆਂ ਆ ਹਨਾ, ਤੇ ਬੜੇ ਵਧੀਆ ਇਹ ਬਣਦੀਆਂ, ਬਹੁਤ ਸਵਾਦ ਆ। ਇਹ ਸਾਗ ਨਾਲ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਆ, ਠੀਕ ਹੈ ਜੀ। ਤੇ
ਗੁਣਕਾਰੀ ਵੀ ਬੜੀ ਹੈ।
ਹਾਂ ਗੁਣਕਾਰੀ ਵੀ ਬੜੀ ਆ। ਬਾਕੀ ਇੰਨੀਆਂ ਕੁ ਮਿਰਚਾਂ ਮੈਂ ਆਪਣੇ ਹਸਬੈਂਡ ਲਈ ਪਾਈਆਂ, ਕਵਲ ਲਈ, ਕਿਉਂਕਿ ਉਹ ਮਿਰਚਾਂ ਉਹਨਾਂ ਨੂੰ ਪਸੰਦ ਨਹੀਂ ਹੈਗੀਆਂ, ਉਹ ਨਹੀਂ ਖਾਂਦੇ, ਤੇ ਤਾਂ ਕਰਕੇ ਮੈਂ ਛੋਟੀਆਂ ਮਿਰਚਾਂ ਪਾਈਆਂ। ਇਹਨਾਂ ਨੂੰ ਮੈਂ ਇੱਕ ਇੱਕ ਕੱਟ ਦੇ ਦਿੱਤਾ ਆ। ਤੇ ਔਲੇ ਸਾਨੂੰ ਮਿਲੇ ਨਹੀਂ ਯਾਰ ਕੀ, ਕਿਉਂਕਿ ਔਲੇ ਪਹਿਲਾਂ ਪਾਏ ਸੀ ਤੇ ਹੁਣ ਮੈਨੂੰ ਲੱਗਦਾ ਸਾਰੀ ਸੀਜ਼ਨ ਨਾਲ ਔਲੇ ਨਹੀਂ ਹੈਗੇ। ਹੁਣ ਸਭ ਤੋਂ ਪਹਿਲਾਂ ਅਸੀਂ ਇਹਨਾਂ ਕੀ ਰਮਨ ਇਹ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਹੁਣ ਤੋਂ, ਠੀਕ ਹੈ।
ਓਕੇ।
ਹੁਣ ਵੇਖੋ ਅਸੀਂ ਕੜਾਹੀ, ਇਹ ਸਾਡੀ ਜੱਦੀ ਕੜਾਹੀ, ਇਹ ਅਸੀਂ ਨਹੀਂ ਛੱਡਦੇ, ਇਹਦਾ ਸਾਨੂੰ ਕੋਈ ਕੁੰਡਾ ਵੀ ਨਹੀਂ ਹੈਗਾ, ਪਰ ਅਸੀਂ ਸਾਨੂੰ ਮੈਨੂੰ ਇਹਦੇ ਨਾਲ ਬੜਾ ਪਿਆਰ ਜਿਹਾ ਆ। ਮੈਨੂੰ
ਛੱਡਣੀ ਵੀ ਨਹੀਂ ਚਾਹੀਦੀ, ਕਈ ਕਹਿ ਦਿੰਦੇ ਆ ਤੁਸੀਂ ਕੜਾਹੀ ਚੇਂਜ ਕਰੋ ਜਾਂ ਕਈਆਂ ਨੂੰ ਦੇਖਿਆ ਪਰ ਇਹ ਕਰਮਾਂ ਵਾਲੀਆਂ ਨੂੰ ਹੈ।
ਨਹੀਂ ਕੜਾਹੀਆਂ ਬਹੁਤ ਆ, ਨਵੀਂ ਨਵੀਆਂ ਕੜਾਹੀਆਂ ਬਹੁਤ ਆ ਤੇ ਇਹ ਕੜਾਹੀ ਹੈ ਹੀ ਬੜੀ ਵਧੀਆ ਵੈਸੇ। ਤੇ ਇਸ ਕਰਕੇ ਥੋੜਾ ਜਿਹਾ ਤੇਲ ਪਾ ਕੇ ਨਾ ਮੈਂ ਤੇ ਅਸਮਾਂਜਣਾ, ਕਈ ਉਦਾਂ ਪਾ ਲੈਂਦੇ ਆ ਪਰ ਨਹੀਂ, ਮੈਂ ਇਸ ਮਾਂਜਣਾ ਥੋੜੀਆਂ ਜਿਹੀਆਂ ਤਲ ਕੇ ਤਲ ਕੇ ਪਾਵਾਂਗੀ, ਕਿਉਂਕਿ ਉਹਨਾਂ ਛੇਤੀ ਸੌਫਟ ਹੋ ਜਾਂਦੀਆਂ ਤੇ ਅਚਾਰ ਛੇਤੀ ਬਣਦਾ ਤੇ ਥੋੜਾ ਟੇਸਟੀ ਬਣਦਾ ਆ। ਤੇ ਥੋੜਾ ਤੇਲ ਗਰਮ ਹੋ ਜਾਂਦਾ ਆ ਤੇ ਇਸ ਮਾਂਜਣਾ ਮੈਂ ਤਲ ਲੈਣੀ ਆ। ਤੇ ਥੋੜੀਆਂ ਜਿਹੀਆਂ ਮਿਰਚਾਂ ਬਸ ਦੋ ਕੁ ਮਿੰਟ ਵਿੱਚ ਪਾ ਕੇ ਬਸ ਕੱਢ ਲੈਣੀਆਂ ਆ, ਜ਼ਿਆਦਾ ਲੰਬਾ ਟਾਈਮ ਨਹੀਂ ਇਹਨਾਂ ਨੂੰ ਆਪਾਂ ਜ਼ਿਆਦਾ ਸੇਕ ਲਵਾਉਣਾ, ਕਿਉਂਕਿ ਵੈਸੇ ਹੀ ਸੌਫਟ ਹੋ ਜਾਂਦੀਆਂ ਝੱਟ ਹੀ। ਇਹ ਖਾਸ ਕਰਕੇ ਇਹਨੂੰ ਗਲਣਾ ਆ ਗਲਗਲ ਨੇ, ਤੇ ਗਲਗਲ ਵਿੱਚ ਹੋਣ ਕਰਕੇ ਝੱਟ ਹੀ ਸਾਰਾ ਸਮਾਨ ਜਿਹੜਾ ਬਹੁਤ ਜਲਦੀ ਤਿਆਰ ਹੁੰਦਾ, ਮਤਲਬ ਤਿੰਨ ਕੁ ਦਿਨ ਦੇ ਵਿੱਚ ਵਿੱਚ ਅਚਾਰ ਖਾਣ ਵਾਲਾ ਹੋ ਜਾਂਦਾ ਆ। ਤੇ ਔਲੇ ਹੈ ਨਹੀਂ ਆ, ਜੇ ਔਲੇ ਹੁੰਦੇ ਤੇ ਔਲਿਆਂ ਨੂੰ ਵੀ ਤਲ ਲੈਣਾ ਸੀਗਾ ਆਪਾਂ, ਉਹ ਵੀ ਬੜੀ ਘੱਟ ਗੈਸ ਤੇ ਕਰਕੇ ਤੇ ਤਲ ਲੈਣੇ, ਫਿਰ ਉਹ ਸੌਫਟ ਹੋ ਜਾਂਦੇ ਆ। ਤੇ ਹੁਣ ਇਹ ਮੈਨੂੰ ਲੱਗਦਾ ਤੇਲ ਜ਼ਿਆਦਾ ਪੈ ਗਿਆ, ਮੈਂ ਘੱਟ ਕਰੂੰਗੀ ਥੋੜਾ। ਤੇ ਇਹ ਹੁਣ ਮੈਂ ਥੋੜ੍ਹੀ ਜਿਹੀ ਪਾ ਕੇ ਤੇ ਇਹਨੂੰ ਮੈਂ ਤਲ ਲੈਣਾ ਆ। ਤੇ ਆਹ ਦੇਖੋ, ਇਹ ਅਚਾਰ ਨਾ ਬਹੁਤ ਜ਼ਿਆਦਾ ਲੰਬਾ ਟਾਈਮ ਜ਼ਿਆਦਾ ਜ਼ਿਆਦਾ ਨਹੀਂ ਪਾਉਂਦੀ, ਕਿਉਂਕਿ ਇਹ ਤਾਜ਼ਾ ਤਾਜ਼ਾ ਜ਼ਿਆਦਾ ਸਵਾਦ ਲੱਗਦਾ ਆ ਅਚਾਰ। ਥੋੜਾ ਜਿਹਾ ਪਾ ਲਓ ਤੇ ਫਿਰ ਉਹਨੇ ਪੰਦਰਾਂ ਦਿਨ ਨਿਕਲ ਜਾਂਦੇ ਆ, ਫਿਰ ਪਾ ਲਓ ਤੇ ਫਿਰ ਏਦਾਂ ਹੀ ਨਿਕਲ ਜਾਂਦੇ ਆ ਨਾਲ, ਤਾਂ ਕਰਕੇ ਬਹੁਤ ਵਧੀਆ ਲੱਗਦਾ ਆ ਅਚਾਰ। ਹੁਣ ਠੀਕ ਹੈ, ਤੁਹਾਨੂੰ ਮੈਂ ਤਲ ਕੇ ਫਿਰ ਦਿਖਾਉਂਦੀ ਹਾਂ। ਠੀਕ ਹੈ, ਤੇਲ ਘੱਟ ਤੇ ਆਪਾਂ ਇਹਨਾਂ ਨੂੰ ਤਲਿਆ ਆ। ਤੇ ਇਹਦੇ ਵਿੱਚ ਵੇਖੋ, ਇਹਦੇ ਨਾਲ ਨਾ ਇੰਨੇ ਕੁ ਨਹੀਂ, ਇਹ ਸੌਫਟ ਹੋ ਗਈਆਂ ਥੋੜੀਆਂ। ਆਹ ਦੇਖੋ, ਜਿੱਦਾਂ ਮਤਲਬ ਪਾਉਣਾ ਸੌਖਾ ਹੋ ਜਾਊਗਾ ਆਪਾਂ ਨੂੰ ਨਾ। ਆਹ ਦੇਖੋ, ਸੌਫਟ ਹੋ ਗਈਆਂ ਇਹਦੇ ਨਾਲ, ਹਨਾ। ਮਤਲਬ ਕਈ ਨਹੀਂ ਤਲਦੇ ਪਰ ਮੈਂ ਤਲਦੀ ਹਾਂ। ਤਲਣਾ ਮੀਨਸ ਕਿ ਬਹੁਤ ਜ਼ਿਆਦਾ ਤੇਲ ਕੇ ਨਹੀਂ, ਮਹਾਂ ਸਿਰਫ ਇਹਦੇ ਇੰਨੇ ਕੁ ਲਈ ਦੋ ਤਿੰਨ ਚਮਚਿਆਂ ਲਈ ਤੇਲ ਬਸ, ਹੋਰ ਜ਼ਿਆਦਾ ਨਹੀਂ ਤੇਲ, ਕਿਉਂਕਿ ਇਹਦੇ ਵਿੱਚ ਇਹ ਅਚਾਰ ਵਿੱਚ ਤੇਲ ਨਹੀਂ ਪੈਂਦਾ। ਠੀਕ ਹੈ, ਤੇ ਇਹਦੇ ਵਿੱਚ ਮੈਂ ਨਾਲ ਹੀ ਪਿੱਛੇ ਹੀ ਥੋੜਾ ਜਿਹਾ ਤੇਲ ਰੱਖ ਪਾ ਕੇ ਅੱਧਾ ਕੁ ਚਮਚਾ, ਤੇ ਮੇਰੇ ਕੋਲ ਹੈਗਾ ਆ ਜੀ ਅਦਰਕ, ਤੇ ਉਹ ਵੀ ਇਦਾਂ ਮੈਂ ਤਾਂ ਕਰ ਲੈਂਦੀ ਆ ਕਿਉਂਕਿ ਜੇ ਥੋੜਾ ਬਹੁਤਾ ਪਾਣੀ ਹੋਏ ਤੇ ਪਾਣੀ ਸੁੱਕ ਜਾਂਦਾ ਆ ਤੇ ਅਚਾਰ ਖਰਾਬ ਨਹੀਂ ਹੁੰਦਾ, ਨਹੀਂ ਤੇ ਵੈਸੇ ਇਹਨੂੰ ਵੀ ਨਹੀਂ ਤਲੀਦਾ। ਤੇ ਸਿਰਫ ਇੰਨੇ ਨਾਲ ਇਹ ਆ ਕਿ ਜੇ ਇਹਦੇ ਵਿੱਚ ਮਾਸਾ ਵੀ ਪਾਣੀ ਹੋਊਗਾ ਤੇ ਉਹਨੇ ਕੜਾਈ ਨੇ ਸੁਕਾ ਲੈਣਾ ਆ, ਤੇ ਇਹ ਇਹ ਅਦਰਕ ਜਿਹੜਾ ਆ ਉਹ ਜਿੰਨਾ ਵੀ ਪਾਣੀ ਸਾਰਾ ਸੋਖ ਲੂਗੀ ਕੜਾਈ, ਤੇ ਸਿਰਫ ਇਸ ਕਰਕੇ ਉੱਦਾਂ ਇਹਨੂੰ ਤਲਣ ਦੀ ਲੋੜ ਨਹੀਂ ਹੈ ਨਾ। ਮੈਂ ਇਹਨੂੰ ਤਲਿਆ ਹੀ ਆ, ਇਹਦੇ ਵਿੱਚ ਮੈਂ ਤੇਲ ਨਹੀਂ ਪਾਇਆ ਕਿਉਂਕਿ ਇਹ 'ਚ ਪਾਣੀ ਹੁੰਦਾ ਤੇ ਪਾਣੀ ਜੇ ਅਚਾਰ 'ਚ ਥੋੜਾ ਜਿਹਾ ਵੀ ਪਾਣੀ ਰਹਿ ਜੇ ਤੇ ਅਚਾਰ ਖਰਾਬ ਹੋਣ ਦਾ ਡਰ ਹੁੰਦਾ ਆ। ਮਾਸ ਕਿਤੇ ਵੀ ਮਾੜਾ ਜਿਹਾ ਪਾਣੀ ਦਾ ਹੋਵੇ ਨਾ, ਜਾਂ ਕੋਈ ਗਿੱਲਾ ਜਾਂ ਗਲਗਲ ਗਿੱਲੀ ਜਾਂ ਮਿਰਚ ਜਾਂ ਤਾਂ ਕੁਛ ਵੀ ਗਿੱਲਾ, ਤੇ ਅਚਾਰ ਬਹੁਤ ਛੇਤੀ ਖਰਾਬ ਹੁੰਦਾ ਆ। ਨਹੀਂ ਤੇ ਏਦਾਂ ਤੁਸੀਂ ਅਚਾਰ ਸੁਕਾ ਕੇ ਪਾਓ ਤੇ ਤੁਹਾਡਾ ਅਚਾਰ ਖਰਾਬ ਨਹੀਂ ਹੋਣਾ, ਕਦੇ ਵੀ ਨਹੀਂ ਹੁੰਦਾ। ਇਹਨੂੰ ਭਾਵੇਂ ਜਿੰਨਾ ਲੰਬਾ ਮਰਜ਼ੀ ਟਾਈਮ ਰੱਖ ਛੱਡੋ, ਇਹ ਖਰਾਬ ਨਹੀਂ ਹੋਣਾ। ਆਹ ਦੇਖੋ ਜੀ, ਬਸ ਮੈਂ ਪੰਜ ਪੰਜ ਕੁ ਮਿੰਟ ਹੀ ਸੇਕ ਲਵਾਇਆ, ਜ਼ਿਆਦਾ ਨਹੀਂ। ਸਿਰਫ ਉਹ ਵੀ ਇਸ ਕਰਕੇ ਕਿ ਜੇ ਇਹ 'ਚ ਪਾਣੀ ਹੋਊਗਾ ਤੇ ਉਹ ਇਹਦਾ ਨਿਕਲ ਜੂਗਾ, ਹੋਰ ਹੋਰ ਉੱਦਾਂ ਮਤਲਬ ਇਹਦਾ ਕੋਈ ਮੇਨ ਹੈ ਨਹੀਂ ਹੈ ਇਹਦਾ ਮਕਸਦ। ਵੈ ਇੱਕ ਇਹਦੇ ਨਾਲ ਇਹ ਕਿ ਥੋੜਾ ਛੇਤੀ ਗਲ ਜਾਂਦਾ ਅਦਰਕ।
ਹੁਣ ਮੈਂ ਥੋੜਾ ਤੇਲ ਰੱਖਿਆ, ਇਹਨੂੰ ਪਾ ਕੇ ਆਖੋ ਤੇਲ ਵੇਖੋ, ਤੇਲ ਬਿਲਕੁਲ ਹੀ ਨਹੀਂ ਹੈਗਾ ਜੀ, ਸਿਰਫ ਇੱਕ ਚਮਚਾ ਤੇਲ ਆ। ਇਹਦੇ ਵਿੱਚ ਆ ਮਿਰਚਾਂ ਪਾ ਦੇਣੀਆਂ, ਉਹ ਵੀ ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਸੇਕ ਲਗਾਉਣਾ, ਉਹ ਵੀ ਬਹੁਤ ਵੱਧ ਤੋਂ ਵੱਧ ਪੰਜ ਮਿੰਟ ਬਸ ਤਲਣਾ ਇਹਨਾਂ ਨੂੰ, ਉਹ ਤੋਂ ਵੱਧ ਨਹੀਂ। ਨਾਲ ਹੀ ਮੈਂ ਛੋਟੀਆਂ ਮਿਰਚਾਂ ਵੀ ਪਾ ਦਈਏ। ਇਸ ਤਰੀਕੇ ਨਾਲ ਅਚਾਰ ਪਾਉਂਗੇ ਨਾ, ਤੁਹਾਡਾ ਅਚਾਰ ਕਦੀ ਵੀ ਨਹੀਂ ਖਰਾਬ ਹੋਊਗਾ।
ਬਸ ਇਹੀ ਫਰਾਈ ਕਰਨੀ ਆ ਹੁਣ।
ਬਸ ਬਸ ਬਸ, ਕੱਟ ਕੱਟ। ਖਾਸ ਕਰਕੇ ਜ਼ਿਆਦਾ ਤੇਲ ਨਹੀਂ ਪਾਉਣਾ ਇਹਦੇ ਵਿੱਚ, ਇਹ ਜ਼ਰੂਰ ਧਿਆਨ ਰੱਖਣਾ ਕਿ ਇਹ ਅਚਾਰ ਵਿੱਚ ਜ਼ਿਆਦਾ ਤੇਲ ਨਹੀਂ ਪੈਂਦਾ। ਆ ਦੇਖੋ, ਨਾਰਮਲ ਤਲੀਆਂ ਬਸ, ਜ਼ਿਆਦਾ ਨਹੀਂ ਕੁਛ ਵੀ ਇਹਨਾਂ ਨੂੰ। ਬਸ ਇਹ ਸਿਰਫ ਇੰਨੇ ਨਾਲ ਕਰਨ ਨਾਲ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਆ ਕਿ ਜਿੱਦਾਂ ਥੋੜਾ ਜੇ ਮਾੜਾ ਮੋਟਾ ਪਾਣੀ ਹੋਵੇ ਤਾਂ ਉਹ ਸੁੱਕ ਜਾਂਦਾ ਆ, ਹੋਰ ਕੁਛ ਨਹੀਂ। ਔਰ ਇਹ ਇਹਨਾਂ ਦਾ ਕੋਈ ਜ਼ਿਆਦਾ ਮੇਨ ਹੈ ਨਹੀਂ ਮਕਸਦ ਤਲਣ ਨਾਲ। ਹੁਣ ਠੰਡੀਆਂ ਹੋ ਜਾਣ ਤੇ ਠੰਡੀਆਂ ਕਰਕੇ ਤੇ ਆਪਾਂ ਇੱਥੇ ਸਮਾਨ ਲਾ ਦਈਏ, ਠੀਕ ਹੈ। ਗਲਗਲਾਂ, ਅਦਰਕ ਤੇ ਉਹ ਸਾਰਾ ਕੁਝ ਮੈਂ ਇਕੱਠਾ ਕਰਦੇ ਲੱਗੀ ਆ। ਤੇ ਥੋੜਾ ਨਾ ਇਹ ਮੈਨੂੰ ਲੱਗਦਾ ਕਿ ਥੋੜਾ ਮਸਾਲਾ ਰਲਾਉਣ ਚ ਤੰਗੀ ਆਉਣੀ ਆ, ਕਿਉਂਕਿ ਜ਼ਿਆਦਾ ਆ। ਮੇਰੇ ਕੋਲ ਮੈਂ ਭਰਾ ਛੋਟੀ ਲਈ ਆ, ਹਨਾ। ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਮੇਨ ਦੱਸਦੀ ਹਾਂ, ਰਲਾ ਮੈਂ ਮੁੜ ਕੇ ਬਾਅਦ ਵਿੱਚ ਲੈਣੀ ਆ। ਦੇਖੋ, ਇੱਕ ਅਸੀਂ ਵੈਸੇ ਹੀ ਸਾਦਾ ਜਿਹੜਾ ਨਮਕ ਆ ਉਹ ਯੂਜ਼ ਕਰਦੇ ਆ, ਜਿਹੜਾ ਪਿੰਕ ਸਾਲਟ ਹੁੰਦਾ ਆ, ਅਸੀਂ ਉਹੀ ਯੂਜ਼ ਕਰਦੇ ਆ। ਦੂਜਾ ਜਿਹੜਾ ਟਾਟਾ ਨਮਕ ਅਸੀਂ ਨਹੀਂ ਯੂਜ਼ ਕਰਦੇ। ਤੇ ਇਹਦੇ ਵਿੱਚ ਹਾਫ ਇਹ ਪਾਉਣਾ ਆ, ਇਹ ਤੇ ਮੈਂ ਤਾਂ ਅੰਦਾਜ਼ੇ ਨਾਲ ਪਾ ਰਹੀ ਹਾਂ ਜੀ, ਠੀਕ ਹੈ। ਤੇ ਅੱਧਾ ਇਹਦੇ ਵਿੱਚ ਬਲੈਕ ਨਮਕ, ਕਾਲਾ ਨਮਕ ਉਹ ਪਾਉਣਾ ਆ। ਇਹਦੇ ਵਿੱਚ ਕਾਲਾ ਲੂਣ ਬਹੁਤ ਜ਼ਰੂਰੀ ਆ, ਕਿਉਂਕਿ ਇਹ ਅਚਾਰ ਵਿੱਚ ਜ਼ਿਆਦਾ ਕਾਲੇ ਲੂਣ ਦਾ ਹੀ ਰੋਲ ਹੁੰਦਾ ਆ। ਤੇ ਮੈਂ ਦੋਨੋਂ ਮਿਕਸ ਕਰਕੇ ਪਾਤੇ ਆ। ਉਹ ਦੂਜਾ ਵੀ ਵੈਸੇ ਦੂਜਾ ਹੀ ਸਾਡਾ ਪਿੰਕ ਸਾਲਟ ਹੀ ਆ, ਤੇ ਆਹ ਦੂਜਾ ਕਾਲਾ ਲੂਣ ਪਾ ਦਿੱਤਾ ਜੀ ਮੈਂ। ਥੋੜਾ ਲੂਣ ਕਰਾਰਾ ਹੀ ਸਵਾਦ ਲੱਗਦਾ, ਤੁਹਾਨੂੰ ਪਤਾ ਇਹਦੇ ਵਿੱਚ ਹਨਾ, ਗਲਗਲ ਆ ਉਹ ਲੂਣ ਕਾਫੀ ਚੱਕਦੀ ਆ। ਤੇ ਇਹਦੇ ਵਿੱਚ ਮੇਨ ਚੀਜ਼ ਹਲਦੀ ਨਹੀਂ ਪਾਉਂਦੀ, ਮੈਂ ਹਲਦੀ ਨਹੀਂ ਪਾਉਂਦੀ, ਬਾਕੀ ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਇਹਦੇ ਵਿੱਚ ਜ਼ਿਆਦਾ ਹਲਦੀ ਪਾਉਣ ਨਾਲ ਇਹਦਾ ਜਿਹੜਾ ਆ ਉਹ ਉੱਲੀ ਜਿਹੀ ਲੱਗ ਜਾਂਦੀ ਇਹਨੂੰ। ਇਸ ਕਰਕੇ ਇਹ 'ਚ ਦੇਗੀ ਮਿਰਚ ਯੂਜ਼ ਕਰਦੀ ਆ। ਤੇ ਇਹਦੇ ਨਾਲ ਇੱਕ ਤਾਂ ਰੰਗ ਬਹੁਤ ਸੋਹਣਾ ਬਣਦਾ ਵਾ, ਤੇ ਇੱਕ ਥੋੜਾ ਕਰਾਰਾਪਨ ਤੇ ਚੱਲ ਨਹੀਂ ਇਹਦੇ ਵਿੱਚ ਆਪਾਂ ਕਹਿ ਸਕਦੇ ਹੁੰਦਾ ਹਨਾ। ਤੇ ਇਹ ਅਜਵਾਇਣ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਇਹ ਅਚਾਰ ਵਿੱਚ ਅਜਵਾਇਣ ਪਾਉਣੀ ਬਹੁਤ ਹੀ ਜ਼ਰੂਰੀ ਆ, ਤੇ ਕਿਉਂਕਿ ਅਜਵਾਇਣ ਤੋਂ ਬਿਨਾਂ ਇਹ ਅਚਾਰ ਨਹੀਂ ਵਧੀਆ ਲੱਗਦਾ। ਹੁਣ ਸਾਨੂੰ ਹਨੇਰਾ ਹੋ ਗਿਆ ਤੇ ਰਮਨ ਕਾਹਲੀ ਪਈ ਆ ਤੇ ਦੀਦੀ ਮੇਰੀਆਂ ਰਜਾਈਆਂ ਕੋਠੇ ਤੇ ਪਈਆਂ। ਦੇਖੋ, ਸਭ ਤੋਂ ਜ਼ਿਆਦਾ ਜ਼ਰੂਰੀ ਇਹ 'ਚ ਇਹ ਇਹ 'ਚ ਕਲੌਂਜੀ ਨਹੀਂ ਪਾਉਣੀ। ਜੇ ਤੇ ਕਲੌਂਜੀ ਪਾ ਦਾਂਗੇ ਤੇ ਇਹ ਥੋੜੇ ਟਾਈਮ ਲਈ ਤੇ ਰੰਗ ਬਹੁਤ ਸੋਹਣਾ ਲੱਗੂਗਾ, ਪਰ ਕੁਝ ਟਾਈਮ ਪਾ ਕੇ ਤੇ ਇਹਦੇ ਜਿਹੜਾ ਆ ਅਚਾਰ ਦਾ ਜਿਹੜਾ ਹੁੰਦਾ ਆ ਕਲਰ, ਉਹ ਖਰਾਬ ਹੋਣ ਡੈ ਪੈਂਦਾ ਆ। ਮੇਨ ਇਹਦੇ ਵਿੱਚ ਲੌਂਗ, ਲੌਂਗ ਵੀ ਬਹੁਤ ਜ਼ਰੂਰੀ ਆ, ਲੌਂਗ ਪਾਉਣੇ ਇਹਦੇ ਵਿੱਚ।
ਵੈਸੇ ਪੀਸ ਕੇ ਪਾਉਣੇ ਚਾਹੀਦੇ ਆ, ਪਰ ਮੈਂ ਨਹੀਂ ਪੀਸ ਕੇ ਪਾਉਂਦੀ, ਕੁਛ ਏਦਾਂ ਹੀ ਪਾ ਦੇਣੇ ਆ, ਥੋੜੇ ਬਹੁਤੇ ਪੀਸ ਕੇ ਪਾ ਦੇਣੇ ਆ। ਬਾਕੀ ਇਹਦੇ ਵਿੱਚ ਮਗਾ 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 ਵੀ ਬਹੁਤ ਜ਼ਰੂਰੀ ਆ। ਮਗਾ ਮੇਰੇ ਕੋਲ ਹੈਗੀਆਂ ਪੀਸੀਆਂ ਹੋਈਆਂ, ਉਹ ਮੈਂ ਪਾਉਂਗੀ। ਤੇ ਕਾਲੀ ਮਿਰਚ, ਕਾਲੀ ਮਿਰਚ ਪੀਸੀ ਇਸ ਟਾਈਮ ਮੇਰੇ ਕੋਲ ਨਹੀਂ ਆ, ਤਾਂ ਕਰਕੇ ਮੈਂ ਇਸ ਟਾਈਮ ਇਹਦੇ ਵਿੱਚ ਨਹੀਂ ਪਾਈ। ਤੇ ਮੈਂ ਕਾਲੀ ਮਿਰਚ ਮੰਗਾ ਕੇ ਤੇ ਪੀਸ ਕੇ ਪਾਉਂਗੀ। ਤੇ ਜਿਹੜੀਆਂ ਇਹ ਲਾਚੀਆਂ ਆ ਮੋਟੀਆਂ, ਇਹ ਵੀ ਮੈਂ ਜ਼ਿਆਦਾਤਰ ਪੀਸ ਕੇ ਹੀ ਪਾਉਂਗੀ। ਫਿਲਹਾਲ ਮੈਂ ਇੱਕ ਦੋ ਇਹਦੇ ਵਿੱਚ ਖੋਲ ਕੇ ਉਦਾਂ ਹੀ ਪਾ ਦੇਣ ਲੱਗੀ ਆ, ਤੇ ਫਿਰ ਇਹ ਸਮੈਲ ਲਈ ਕਿ ਸਮੈਲ ਬਹੁਤ ਸੋਹਣੀ ਆਉਂਦੀ ਹੈ ਅਚਾਰ ਦੀ। ਬਾਕੀ ਇਹਦੇ ਵਿੱਚ ਮੈਂ ਮਗਾ, ਲਾਚੀਆਂ ਤੇ ਕਾਲੀ ਮਿਰਚ ਜਿਹੜੀ ਉਹ ਪੀਸ ਕੇ ਪਾਉਂਗੀ। ਇਸ ਟਾਈਮ ਮੇਰੇ ਕੋਲ ਉਹ ਚੀਜ਼ਾਂ ਨਹੀਂ ਹੈਗੀਆਂ ਤੇ ਨਹੀਂ ਤੇ ਮੈਨੂੰ ਯਾਦ ਭੁੱਲ ਗਿਆ ਮੰਗਵਾਉਣ ਦਾ ਵੀ, ਤੇ ਤਾਂ ਕਰਕੇ ਕੋਈ ਕੋਈ ਤਿਆਰੀ ਨਹੀਂ ਸੀ ਅਚਾਰ ਦੀ ਹੈਗੀ। ਸਮਾਨ ਲਿਆਂਦਾ ਸੀਗਾ ਤੇ ਤਾਂ ਕਰਕੇ ਮੈਂ ਕਿਹਾ ਚਲੋ ਖਰਾਬ ਹੋ ਜਾਣਾ ਵਾ ਤੇ ਇਹਨੂੰ ਪਾ ਦੇਵਾਂ ਹਨਾ। ਹੁਣ ਇਹਨੂੰ ਅਸੀਂ ਸਾਰਿਆਂ ਨੂੰ ਮਿਕਸ ਕਰ ਲੈਣਾ ਆ ਜੀ। ਵੇਖੋ ਸਾਰਾ ਕੁਝ ਮੈਂ ਪਾਤਾ ਇਹਦੇ ਵਿੱਚ, ਕਾਲੀ ਮਿਰਚ, ਮਗਾ ਤੇ ਇਲਾਇਚੀ ਜਿਹੜੀ ਇਹ ਮੈਂ ਇਹਨਾਂ ਨੂੰ ਪੀਸ ਕੇ ਪਾਉਣੀ ਆ, ਤੇ ਉਹ ਮੈਂ ਪੀਸ ਕੇ ਬਾਅਦ ਵਿੱਚ ਰਲਾ ਦਾਂਗੀ, ਕਿਉਂਕਿ ਹੁਣ ਥੋੜਾ ਰਮਨ ਨੂੰ ਛੇਤੀ ਹੈ ਤੇ ਮੈਂ ਤਾਂ ਦੱਸ ਰਹੀ ਆ ਵੀ ਜੋ ਜੋ ਵੀ ਏਦਾਂ ਆ ਉਹ ਪਾਉਣਾ ਆ, ਤੇ ਰਮਨ ਬਾਅਦ ਵਿੱਚ ਅਚਾਰ ਪਾ ਸਕੇ ਘਰ ਜਾ ਕੇ।
ਨਹੀਂ ਲੈਣਾ ਇੱਥੋਂ ਹੀ ਅਚਾਰ।
ਨਹੀਂ ਤੂੰ ਇੱਥੋਂ ਹੀ ਲੈ ਲਈ, ਇੱਥੋਂ ਹੀ ਲੈ ਲਈ, ਤੇਰੇ ਲਈ ਆ। ਅੱਗੇ ਅੱਗੇ ਡੱਬਾ ਕੇ ਹੋਰ ਭੈਣ ਨੇ ਖੜਿਆ, ਹੁਣ ਤੂੰ ਚੱਕ ਲੈ ਜੀ, ਕਿ ਨਹੀਂ?
ਹੋਰ ਨਹੀਂ ਤੇ
ਸਹੀ ਗੱਲ ਹੈ ਕਿ ਨਹੀਂ? ਝਾੜੂ ਮੰਮੀ, ਝਾੜੂ ਇਹ ਮਹੇਸ਼ ਭਈਆ ਨੂੰ ਪੁੱਛੋ।
ਇੱਕ ਤਾਂ ਮਿਸਤਰੀਆਂ ਦੇ ਕਰਕੇ ਬਹੁਤ ਖਲਾਰਾ ਹੋਣ ਕਰਕੇ ਕੁਝ ਵੀ ਪਤਾ ਨਹੀਂ ਲੱਗਣ ਡਿਆ ਕਿ ਕਿੱਧਰ ਕਿੱਧਰ ਨਹੀਂ ਆ।
ਹਾਂ ਰਮਨ ਵਿਖਾ ਮੇਰੇ ਤੇ ਖਲਾਰਾ ਮੇਰੇ ਘਰ ਕੀ ਕੀ ਬਣਿਆ, ਵੇਖੋ ਸਹੀ ਅਜੇ ਕੀ ਪੂਰਾ ਖਲਾਰਾ ਕਿੱਦਾਂ ਆ ਤੇ ਕੀ ਬਣ ਡਿਆ। ਹੁਣ ਆਪਾਂ ਇਹਨੂੰ ਹੌਲੀ ਹੌਲੀ ਮੈਂ ਮਿਕਸ ਕਰ ਲੈਣਾ ਆ ਜੀ, ਠੀਕ ਹੈ। ਮੈਂ ਮੈਂ ਹੁਣ ਮਿਕਸ ਕਰਕੇ ਤੇ ਸਿਰਫ ਇਹਨੂੰ ਇਹਦਾ ਕੰਮ ਇਹ ਮੇਨ ਕੇ ਡੱਬੇ ਵਿੱਚ ਹੀ ਪਾਉਣਾ ਆ। ਤੇ ਬਾਕੀ ਜੇ ਧੁੱਪ ਨਿਕਲੂਗੀ ਕੱਲ ਤੇ ਮੈਂ ਘੜੀ ਕੁ ਘੜੀ ਧੁੱਪੇ ਰੱਖ ਦੂੰਗੀ, ਬਾਕੀ ਜੇ ਨਹੀਂ ਵੀ ਤੇ ਕੋਈ ਏਡੀ ਗੱਲ ਨਹੀਂ ਆ, ਕਿਉਂਕਿ ਇਹਦੇ ਵਿੱਚ ਪਾਣੀ ਪੂਣੀ ਕੁਛ ਨਹੀਂ ਹੈਗਾ ਐਡਾ। ਸਿਰਫ ਇਹ ਅਚਾਰ ਜਿਹੜਾ ਇਹ ਦੋ ਤਿੰਨ ਦਿਨ ਅੰਦਰ ਅੰਦਰ ਤਿਆਰ ਹੋ ਜਾਣਾ ਹੈ ਸਾਡਾ, ਠੀਕ ਹੈ।
ਹੁਣ ਤੁਸੀਂ ਵੀ ਟਰਾਈ ਕਰਕੇ ਵੇਖਿਓ ਅਚਾਰ ਕੀ ਕਿੱਦਾਂ ਦਾ ਬਣਿਆ, ਠੀਕ ਆ?
ਹਾਂ ਤੁਸੀਂ ਹੁਣ ਸਾਰੇ ਜਣੇ ਪਾਇਓ।
ਚਲੋ
ਤੇ ਮੈਂ ਤੁਹਾਨੂੰ ਦੱਸਣ ਡਈ ਹਾਂ ਕਿ ਰਮਨ ਜਿੰਨੇ ਜਿਹੜੀਆਂ ਤੇ ਸਾਡੇ ਨਾਲ ਪੰਜਾਬੀ ਭੈਣਾਂ ਸਾਡੇ ਜੁੜੀਆਂ ਹੁੰਦੀਆਂ ਵਾ, ਉਹਨਾਂ ਨੂੰ ਦੱਸਿਆ ਵੀ ਤਕਰੀਬਨ ਆਉਂਦਾ ਹੀ ਹੁੰਦਾ ਵਾ ਸਾਰਾ ਕੁਝ, ਪਰ ਫਿਰ ਵੀ ਮੈਂ ਕਹਿੰਦੀ ਕਿ
ਹਾਂਜੀ, ਉਹ ਵੱਖਰੀ ਜਿਹੀ ਗੱਲ ਹੋ ਜਾਂਦੀ ਨਾ ਕਿ ਆਪਾਂ ਕਿਸੇ ਦੇ ਤਰੀਕੇ ਨਾਲ ਪਾਉਣਾ।
ਹਾਂ
ਹਰ ਇੱਕ ਚੀਜ਼ ਦਾ ਮਤਲਬ ਅਲੱਗ-ਅਲੱਗ ਤਰੀਕਾ ਹੁੰਦਾ ਵਾ, ਕਿੱਦਾਂ ਕਿਸੇ ਨੇ ਕੋਈ ਅਚਾਰ ਬਣਾਉਣਾ ਜਾਂ ਕੀ ਸਭ ਕੋਈ ਵੀ ਚੀਜ਼ ਹੋ ਜੇ।
ਤਰੀਕਾ ਹੁੰਦਾ। ਹਾਂਜੀ
ਤੇ ਇਦਾਂ ਇਹ ਹੈ ਕਿ ਚਲੋ ਹੁਣ ਤੁਸੀਂ ਸਾਡੇ ਤਰੀਕੇ ਨਾਲ ਬਣਾ ਕੇ ਵੇਖ ਲਿਓ।
ਹਾਂ, ਕਾਲਾ ਲੂਣ ਜ਼ਰੂਰ ਇਹਦੇ ਵਿੱਚ ਪਾਉਣਾ ਆ, ਉਹ ਉਹ ਨਹੀਂ ਕਰਨਾ ਵੀ ਅਸੀਂ ਕਾਲਾ ਲੂਣ ਨਹੀਂ ਪਾਉਣਾ, ਕਾਲਾ ਲੂਣ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹਦੇ ਵਿੱਚ। ਤੇ ਲਾਲ ਮਿਰਚ ਦਾ ਤਾਂ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ, ਕਿਉਂਕਿ ਇਹਦੇ 'ਚ ਆਲਰੇਡੀ ਜਿਹੜੀ ਮਿਰਚ ਪਈ ਹੋਈ ਆ ਹਨਾ। ਤੇ ਬਾਕੀ ਹੁਣ ਤੁਹਾਨੂੰ ਇਹ ਸਾਰਾ ਰਲਾ ਕੇ ਦਾ ਪੂਰੇ ਹੱਥਾਂ ਨਾਲ ਰਲਾਉਣਾ ਪੈਣਾ। ਹੁਣ ਮੈਨੂੰ ਮੇਰੇ ਹੱਥਾਂ ਮਿਰਚਾਂ ਵੀ ਲੱਗ ਜਾਣੀਆਂ, ਰਲਾ ਕੇ ਪੂਰਾ ਡੱਬਾ ਪੈਕ ਕਰਕੇ ਫਿਰ ਤੁਹਾਨੂੰ ਦੱਸਦੇ ਆ। ਤੇ ਬਾਕੀ ਵੇਖੋ ਜੀ, ਡੱਬਾ ਤੁਹਾਨੂੰ ਦਿਖਾ ਦਿੱਤਾ ਜਾਏਗਾ।
ਬਾਕੀ ਇੱਦਾਂ ਆ ਕਿ ਤੁਹਾਨੂੰ ਤੁਸੀਂ ਮਤਲਬ ਬਹੁਤ ਜ਼ਿਆਦਾ ਮੇਰੀ ਵੀਡੀਓ ਨੂੰ ਪਿਆਰ ਦੇ ਰਹੇ ਆ, ਪਤਾ ਕੀ, ਕਿਉਂਕਿ ਮੈਨੂੰ ਪਤਾ ਮੇਰਾ ਚੈਨਲ ਦੋ ਤਿੰਨ ਮਹੀਨੇ ਮਹੀਨੇ ਤੋਂ ਦੋ ਮਹੀਨੇ ਤੋਂ ਤਾਂ ਪੱਕਾ ਹੀ ਆ ਹਨਾ, ਜਦੋਂ ਦੀ ਜਦੋਂ ਦੀ ਸ਼ੰਮੀ ਡੈਥ ਹੋਈ ਆ, ਮੇਰਾ ਚੈਨਲ ਬਿਲਕੁਲ ਬੰਦ ਪਿਆ ਆ ਤੇ ਇਸ ਕਰਕੇ ਕਾਫੀ ਡਾਊਨ ਗਿਆ ਆ ਮੇਰਾ ਚੈਨਲ।
ਹੂੰ, ਦੋ ਮਹੀਨੇ ਹੋ ਗਏ ਆ।
ਤਾਂ ਕਰਕੇ ਫਿਰ ਹੌਲੀ ਹੌਲੀ ਹੁਣ ਇਹਨੂੰ ਇਹਦੇ ਉੱਪਰ ਕੁਛ ਨਾ ਕੁਛ ਰੋਜ਼ ਅਪਡੇਟ ਰਹੂਗੀ ਤੇ ਬਾਕੀ ਤੁਹਾਡੇ ਪਿਆਰ ਨੇ ਇਹਨੂੰ ਅੱਗੇ ਲੈ ਕੇ ਜਾਣਾ ਆ ਅੱਗੇ ਵੀ।
ਥੋੜੀ ਜਿਹੀ ਸਪੋਰਟ ਕਰੋ ਤੁਸੀਂ ਵੀ ਸਾਨੂੰ,
ਹਾਂ, ਤੁਸੀਂ ਸਪੋਰਟ ਕਰੋ। ਬਾਕੀ ਤੁਸੀਂ ਇੱਕ ਵੀਡੀਓ ਸ਼ੇਅਰ ਕਰ ਦਿਆ ਕਰੋ, ਤੁਹਾਡੇ ਸ਼ੇਅਰ ਨਾਲ ਸਾਡੀ ਗੱਲ ਬਣ ਜਾਂਦੀ ਹੈ। ਬਾਕੀ ਇਦਾਂ ਹੀ ਆ, ਸਾਡਾ ਪਿਆਰ ਤੁਸੀਂ ਸਾਡੇ ਨਾਲ ਕਰਦੇ ਰਹੋ, ਜੁੜੇ ਰਹੋ ਸਾਡੇ ਨਾਲ। ਬਾਕੀ ਹੋਰ ਹਰ ਇੱਕ ਚੀਜ਼ ਆਪਾਂ ਬਣਾ ਲੈਂਦੇ ਆ, ਸਾਰਾ ਕੁਝ ਤਿਆਰ ਕਰ ਲੈਂਦੇ ਆ। ਬਾਕੀ ਜਿੱਦਾਂ ਵੀ ਤੁਹਾਨੂੰ ਕੁਛ ਵੀ ਹੋਰ ਚੀਜ਼ ਤੁਸੀਂ ਕੋਈ ਤਿਆਰ ਤਾਂ ਤੁਸੀਂ ਖੁਦ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਸਾਨੂੰ ਆਹ ਚੀਜ਼ ਬਣਾ ਕੇ ਦੱਸੋ, ਫਿਰ ਅਸੀਂ ਤਾਂ ਤੁਹਾਨੂੰ ਦੱਸ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਇੱਦਾਂ ਸਾਡੇ ਨਾਲ ਜੁੜੇ ਰਹੋ। ਬਾਕੀ ਮੇਰਾ ਚੈਨਲ Riar Malhi ਸਬਸਕ੍ਰਾਈਬ ਕਰੋ ਤੇ ਇਹਨੂੰ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਥੋੜਾ ਬਹੁਤ ਦੱਸ ਦਿਆ ਕਰੋ ਕਿ ਤੁਹਾਡੇ ਲਾਈਕ ਵੀ ਬਹੁਤ ਹੁੰਦੇ ਆ ਤੇ ਕਮੈਂਟ ਥੋੜੇ ਘੱਟ ਹੁੰਦੇ ਆ, ਹਨਾ।
ਸਬਸਕ੍ਰਾਈਬ ਕਰੋ। ਹੂੰ।
ਤੇ ਥੋੜਾ ਜਿਹਾ ਜੀ ਮਿਹਨਤ ਕਰ ਲਿਆ ਕਰੋ, ਕਮੈਂਟ ਲਿਖ ਦਿਆ ਕਰੋ ਤੇ ਇਹਦੇ ਨਾਲ ਸਾਡਾ ਹੋਰ ਉਤਸ਼ਾਹ ਵੱਧ ਜਾਂਦਾ ਹੈ ਜੀ। ਤੇ ਹਾਂਜੀ, ਆ ਦੇਖੋ ਜੀ, ਹੁਣ ਮੇਰਾ ਪੂਰਾ ਡੱਬਾ ਮਤਲਬ ਭਰ ਗਿਆ ਆ, ਪੈਕ ਹੋ ਗਿਆ ਆ ਅਚਾਰ ਵਾਲਾ ਤੇ ਹੁਣ ਮੈਂ ਇਹਨੂੰ ਬੰਦ ਕਰ ਦੇਣ ਲੱਗੀ ਆ ਜੀ। ਬਾਕੀ ਸਭ ਤੋਂ ਜ਼ਰੂਰੀ ਇਹ ਆ ਕਿ ਤੁਸੀਂ ਇਹ ਜ਼ਰੂਰ ਦੇਖਣਾ ਆ ਕਿ ਜੇ ਤੁਹਾਡੇ ਕੋਲ ਕੋਈ ਪਲਾਸਟਿਕ, ਸੌਰੀ, ਕੱਚ ਦਾ ਡੱਬਾ ਹੋਏ ਤਾਂ ਸਭ ਤੋਂ ਬੈਸਟ ਆ, ਕਿਉਂਕਿ ਕੱਚ ਦੇ ਡੱਬੇ ਵਿੱਚ ਅਚਾਰ ਜਿੰਨਾ ਮਰਜ਼ੀ ਲੰਬਾ ਟਾਈਮ ਪਿਆ ਰਵੇ ਖਰਾਬ ਨਹੀਂ ਹੁੰਦਾ। ਪਰ ਫਿਲਹਾਲ ਮੇਰੇ ਕੋਲ ਪਲਾਸਟਿਕ ਦਾ ਹੀ ਡੱਬਾ ਆ, ਮੇਰੇ ਕੋਲ ਕੱਚ ਵਾਲਾ ਨਹੀਂ ਆ। ਪਰ ਪਲਾਸਟਿਕ ਇਹ ਵਧੀਆ ਵਾਲੀ ਪਲਾਸਟਿਕ ਆ, ਇਹ ਦੂਜੀ ਸੌਫਟ ਵਾਲੀ ਪਲਾਸਟਿਕ ਨਹੀਂ ਆ, ਤੇ ਤਾਂ ਕਰਕੇ ਇਹਦੇ ਵਿੱਚ ਵੀ ਨਹੀਂ ਛੇਤੀ ਖਰਾਬ ਹੁੰਦਾ। ਪਰ ਜੇ ਤੁਸੀਂ ਲੌਂਗ ਟਾਈਮ ਲਈ ਅਚਾਰ ਰੱਖਣਾ ਆ ਤੇ ਤੁਸੀਂ ਇਹਨੂੰ ਕੱਚ ਵਾਲੇ ਡੱਬੇ 'ਚ ਪਾ ਸਕਦੇ ਆ। ਤੇ ਬਾਕੀ ਚਲੋ ਹੁਣ ਬਸ ਇੱਕ ਦੋ ਦਿਨ ਤੱਕ ਇਹ ਅਚਾਰ ਤਿਆਰ ਹੋ ਜਾਣਾ ਤੇ ਫਿਰ ਸਾਡੇ ਖਾਣ ਲਈ ਪੂਰਾ ਤਿਆਰ ਹੈ ਜੀ। ਤੇ ਚਲੋ ਮਿਲਦੇ ਹੁਣ ਨੈਕਸਟ ਤੁਹਾਨੂੰ ਕੱਲ ਇੱਕ ਨਵੇਂ ਹੋਰ ਵਲੌਗ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ ਜੀ।